ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਘਰ ਦੇ ਹੀ ਪਸ਼ੂ ਆ, ਇੱਕ ਹੀ ਵੈੜ ਸੇਲ ਕਰਨੀ ਆ। ਸਾਹੀਵਾਲ ਵੈੜ ਆ, ਠੰਡੀ ਧੀਰੀ ਤੇ ਗੱਬਣ ਵੈੜ ਆ। 5 ਤੋਂ 7 ਦਿਨ ਲੈ ਜੂਗੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ ਤੇ ਵੈੜ ਦੀ ਡਿਟੇਲ ਲਵਾਂਗੇ ਜੀ। ਤੇ ਭਾਜੀ ਹੋਣੀ ਥੋੜੀ ਸੰਗਦੇ ਆ, ਕਹਿੰਦੇ ਸਾਹਮਣੇ ਨਹੀਂ ਆਉਣਾ, ਪਿੱਛੋਂ ਹੀ ਬੋਲਣਾ ਵਾ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਜੀ।
ਤੇ ਘਰ ਦੇ ਹੀ ਆ ਨਾ ਆਪਣੀ ਵੈੜ?
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਵਾਂ ਸੂਆ ਹੋਊਗਾ ਇਹਦਾ?
ਇਹਦਾ ਦੂਜਾ ਸੂਆ।
ਦੂਜਾ ਸੂਆ, ਠੀਕ ਆ। ਸਭ ਤੋਂ ਪਹਿਲਾਂ ਐਡਰੈਸ ਦੱਸ ਦਿਓ ਭਾਜੀ ਆਪਣਾ।
ਭਿੰਡਰ, PPO Bhinder, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
84279 28585।
ਹਾਂਜੀ। ਠੀਕ ਆ। ਤੇ ਦੂਸਰੇ ਸੂਏ ਸੂਣਾ ਇਹਨੇ?
ਹਾਂਜੀ ਹਾਂਜੀ।
ਠੀਕ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਚਵਾਉਂਦੀ ਰਹੀ?
ਇਹਦਾ 12 ਕੁ ਲੀਟਰ ਦੁੱਧ ਦਿੱਤਾ ਨੇ ਪਹਿਲੇ ਸੂਏ।
ਦਿਨ ਕਿੰਨੇ ਕੁ ਲੈ ਜਾਊਗੀ ਜੀ?
ਦਿਨ ਜੇ ਹਫ਼ਤਾ ਕੁ ਲੈ ਜਾਊ।
ਠੀਕ ਆ। ਤੇ ਬਾਕੀ ਚਵਾਈ ਕਿੱਦਾਂ ਭਾਜੀ, ਰੱਸੀ ਪਾ ਕਰਦੇ ਰਹੇ ਆ ਕਿ?
ਨਹੀਂ, ਚਵਾਈ ਰੱਸੀ ਤੋਂ ਬਗੈਰ ਹੀ ਆ, ਭਾਵੇਂ ਪਾ ਲਓ ਭਾਵੇਂ ਨਾ ਪਾਓ।
ਠੀਕ ਆ, ਵੀ ਠੰਡੀ ਆ।
ਠੰਡੀ ਆ।
ਠੀਕ ਆ, ਠੀਕ ਆ, ਸਹੀ ਆ। 12 ਕਿਲੋ ਦੁੱਧ ਚਵਾਇਆ ਨਾ?
ਹਾਂਜੀ ਹਾਂਜੀ।
ਤੋਰੀਏ ਇਹਨੂੰ ਖੋਲ ਕੇ ਜੀ।
10 ਮੰਨ ਲੈ, 12 ਮੰਨ ਲੈ ਕੋਈ।
ਆਹ ਵੇਖੋ ਜੀ, ਬਾਕੀ ਕੱਦ ਕਾਠ ਚੈੱਕ ਕਰ ਲਓ ਤਾਂ ਹੈ ਕੁਆਲਿਟੀ ਦੀ ਆ ਪੂਰੀ। ਕਈ ਵੀਰ ਸਾਹੀਵਾਲਾਂ ਨੂੰ ਬਹੁਤ ਪਸੰਦ ਕਰਦੇ ਆ, ਤੇ ਉਹ ਜਿਹੜੇ ਵੀਰਾਂ ਨੂੰ ਪਤਾ ਨਾ ਵੀ ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਹੁੰਦਾ, ਖਰੀਦਦਾ ਉਹੀ ਆ ਜੀ ਇਹਨੂੰ। ਤੋਰੋ ਵੀਰ ਜੀ ਇੱਕ ਨਾ ਖੋਲ ਕੇ ਇਹਨੂੰ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੁਨੱਖੀ ਆ। ਆਹ ਵੇਖੋ ਜੀ, ਬਾਕੀ ਦੁੱਧ ਇਹਨੇ ਮੱਝ ਜਿੰਨਾ ਹੀ ਦਈ ਜਾਣਾ ਵਾ ਤੇ ਮੱਝ ਤੁਹਾਨੂੰ 1.5 ਲੱਖ ਦੀ ਮਿਲਣੀ ਇਹਨੇ ਦੁੱਧ ਵਾਲੀ। ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ। ਫੇਸ ਕੁਆਲਿਟੀ ਵੀ ਚੰਗੀ ਆ ਜੀ। ਕੱਦ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਤੇ ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਨਾਰਮਲ ਜਰਸੀਆਂ ਜਿੱਡਾ ਕੱਦ ਆ ਜੀ ਇਹਦਾ। ਥਣ ਬੜੇ ਸੋਹਣੇ ਲੱਗੇ ਆ। ਵੇਖੋ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ ਥਣ। ਐਰਕਾਂ ਭਾਜੀ ਕਿੰਨਾ ਕੁ ਚਵਾਈ ਜਾਊਗੀ ਦੁੱਧ?
14 ਲੀਟਰ ਦੇ ਦੁੱਧ ਕੱਢੂ ਐਰਕਾਂ।
ਠੀਕ ਆ ਜੀ। ਦਿਨ 6-7 ਲੈ ਜੂ ਹਨਾ?
ਹਾਂਜੀ ਹਾਂਜੀ, ਹਫ਼ਤਾ ਖੜਦੀ ਹੈ।
ਹਫਤਾ ਕੁ ਲੈ ਜੂ, ਠੀਕ ਆ। ਥਣ ਇੱਕ ਵਾਰ ਵੇਖ ਲਓ ਵੀ ਮੱਝ ਵਰਗਾ ਥਣ ਲੱਗਾ ਜੀ ਇਹਨੂੰ ਕਰਮ ਵਾਲੀ ਨੂੰ। ਵੇਖੋ, ਆਹ ਵੇਖੋ ਜੀ। ਠੀਕ ਆ, ਥੋੜਾ ਜਿਹਾ ਸਾਡੇ ਤੋਂ ਡਰਦੀ ਆ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਇਹਦਾ ਮੁੱਲ ਕਰਨ ਨੂੰ ਤੇ 38,000 ਰੁਪਈਆ।
ਹਾਂਜੀ।
35,000 ਚ ਮਾਣ ਤਾਣ ਹੋਊਗਾ।
ਛੋੜ ਕਰ ਦੋਗੇ ਉਹ 'ਚੋਂ?
ਆ ਛੋਟ ਛੱਪਾ ਹੋ ਜਾਊਗਾ।
ਠੀਕ ਹੈ ਜੀ, ਸਹੀ ਆ। ਮੌਕੇ ਤੇ ਹੋਊਗੀ 35,000 ਚੋਂ ਹਨਾ ਥੋੜੀ ਬਹੁਤੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰ ਲੇ। ਭਾਜੀ ਕੋਈ ਗੱਲਬਾਤ ਕਰਨੀ ਹੋਰ?
ਨਹੀਂ ਭਾਜੀ।
ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਗੱਬਣ ਵਾ ਜੀ ਵੈੜ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।